ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੁਲਾਈ ਮਹੀਨੇ ਦੀ ਪੈਨਸ਼ਨ ਦੀ ਉਡੀਕ ਸਾਰੇ ਲਾਭਪਾਤਰੀ ਕਰ ਰਹੇ ਨੇ, ਭਾਵੇਂ ਉਹ ਬਜ਼ੁਰਗ ਲਾਭਪਾਤਰੀ ਨੇ, ਜਿਹੜੇ ਹੈਂਡੀਕੈਪ ਦਿਵਿਆਂਗ ਭੈਣ ਭਰਾ ਨੇ, ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਹੋਈਆਂ, ਸਾਰਿਆਂ ਨੂੰ ਉਡੀਕ ਹੈਗੀ ਆ। ਪਰ ਅੱਜ ਤਰੀਕ ਹੈ ਜਿਹੜੀ ਸਤਾਰਾਂ ਜੁਲਾਈ ਦੀ ਹੋ ਚੁੱਕੀ ਹੈ ਅਤੇ ਜੇਕਰ ਅੱਜ ਦੀ ਆਪਾਂ ਗੱਲ ਕਰਦੇ ਹਾਂ ਤਾਂ ਅੱਜ ਦੀ ਤਰੀਕ ਤੱਕ ਲਗਭਗ ਸਵੇਰ ਦੇ ਸਾਢੇ ਕੁ ਸੱਤ ਅੱਠ ਵਜੇ ਇਹ ਵੀਡੀਓ ਅਸੀਂ ਰਿਕਾਰਡ ਕਰ ਰਹੇ ਹਾਂ। ਸਤਾਰਾਂ ਜੁਲਾਈ ਦਾ ਅੱਜ ਦਿਨ ਹੋ ਚੁੱਕਿਆ ਅਤੇ ਅੱਜ ਹੁਣ ਤੱਕ ਸਿਰਫ ਦੋ ਜ਼ਿਲ੍ਹਿਆਂ ਨੂੰ ਛੱਡ ਕੇ, ਫਾਜ਼ਿਲਕਾ ਅਤੇ ਜਲੰਧਰ ਜ਼ਿਲ੍ਹਿਆਂ ਨੂੰ ਛੱਡ ਕੇ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਨਹੀਂ ਹੈ, ਨਾ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੋਣ ਦੀ ਸੂਚਨਾ ਹੈ। ਅੱਜ ਵਰਕਿੰਗ ਡੇ ਹੈ, ਯਾਨੀ ਕਿ ਵੀਰਵਾਰ ਦਾ ਦਿਨ ਹੈ। ਅੱਜ ਹੋ ਸਕਦਾ ਹੈ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣ, ਬਿੱਲ ਪਾਸ ਹੋ ਜਾਣ ਕੁਛ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ, ਅਤੇ ਸ਼ਾਮ ਤੱਕ ਤੁਹਾਨੂੰ ਫਿਰ ਤੋਂ ਅਪਡੇਟ ਦਿਆਂਗੇ ਕਿ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਅਪਡੇਟ ਨਵੀਂ ਆਈ ਹੈ ਪੈਨਸ਼ਨ ਨੂੰ ਲੈ ਕੇ ਜਾਂ ਨਹੀਂ ਆਈ ਹੈ। ਹੁਣ ਤੱਕ ਦੀ ਇਹੋ ਅਪਡੇਟ ਹੈ ਕਿ ਹਾਲੇ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਨਹੀਂ ਹੋਈ ਹੈ। ਜਲੰਧਰ ਜ਼ਿਲ੍ਹੇ ਦੇ ਵਿੱਚ ਬੁਢਾਪਾ ਪੈਨਸ਼ਨ ਜਾਰੀ ਹੋ ਚੁੱਕੀ ਹੈ ਅਤੇ ਉੱਥੇ ਹੈਂਡੀਕੈਪ ਪੈਨਸ਼ਨ ਹਾਲੇ ਕਈ ਲਾਭਪਾਤਰੀਆਂ ਨੂੰ ਨਹੀਂ ਆਈ ਹੈ ਅਤੇ ਹੋ ਸਕਦਾ ਉੱਥੇ ਲਾ ਜਿਹੜੇ ਹੈਂਡੀਕੈਪ ਪੈਨਸ਼ਨ ਆ ਉਹ ਵੀ ਅੱਜ ਕੱਲ੍ਹ 'ਚ ਜਾਰੀ ਹੋ ਸਕਦੀ ਹੈ। ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਇਹਨਾਂ ਜ਼ਿਲ੍ਹਿਆਂ ਨੂੰ ਛੱਡ ਕੇ ਹੋਰ ਕਿਸੇ ਵੱਡੇ ਜ਼ਿਲ੍ਹੇ ਦੇ ਵਿੱਚ ਜਾਂ ਕਹਿ ਲਈਏ ਹੋਰ ਕਿਸੇ ਜ਼ਿਲ੍ਹੇ ਦੇ ਵਿੱਚ ਹਾਲੇ ਪੈਨਸ਼ਨ ਜਾਰੀ ਹੋਣ ਦੀ ਸਾਨੂੰ ਕੋਈ ਅਪਡੇਟ ਨਹੀਂ ਹੈ, ਨਾ ਕੋਈ ਸਾਨੂੰ ਸੂਚਨਾ ਹੈ। ਅਤੇ ਤੁਹਾਨੂੰ ਤੁਹਾਡੇ ਤੱਕ ਬਿਲਕੁਲ ਸਹੀ ਖਬਰ ਪਹੁੰਚਾਉਣਾ ਸਾਡਾ ਕੰਮ ਹੈ ਅਤੇ ਜਦੋਂ ਪੈਨਸ਼ਨ ਜਾਰੀ ਹੁੰਦੀ ਹੈ ਜਾਂ ਫਿਰ ਕਿਸੇ ਜ਼ਿਲ੍ਹੇ 'ਤੇ ਕੋਈ ਨਵੀਂ ਅਪਡੇਟ ਨਿਕਲ ਕੇ ਆਉਂਦੀ ਹੈ ਤਾਂ ਉਹ ਤੁਹਾਡੇ ਨਾਲ ਉਸੇ ਵੇਲੇ ਸਾਂਝੀ ਕੀਤੀ ਜਾਵੇਗੀ। ਫਿਲਹਾਲ ਜਿਹੜੀ ਹੈ ਪੰਦਰਾਂ ਸੌ ਰੁਪਈਆ ਪੈਨਸ਼ਨ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਪਈ ਹੈ। ਬੁਢਾਪਾ ਪੈਨਸ਼ਨ ਹੋਵੇ ਭਾਵੇਂ ਹੈਂਡੀਕੈਪ ਪੈਨਸ਼ਨ ਹੈ, ਪੰਦਰਾਂ ਸੌ ਰੁਪਈਆ ਜਾਰੀ ਹੋ ਰਹੀ ਹੈ। ਪੱਚੀ ਸੌ ਦੇ ਸਾਨੂੰ ਕਈ ਮੈਸੇਜ ਆਉਂਦੇ ਨੇ, ਪਰ ਹਾਲੇ ਕੋਈ ਸਰਕੂਲਰ ਇੱਦਾਂ ਦਾ ਜਾਰੀ ਹੋਇਆ ਨਹੀਂ ਹੈ, ਇਸ ਲਈ ਪੰਦਰਾਂ ਸੌ ਰੁਪਈਆ ਤੁਹਾਡੀ ਪੈਨਸ਼ਨ ਆਏਗੀ। ਅਤੇ ਅੱਜ ਸ਼ਾਮ ਨੂੰ ਫਿਰ ਤੋਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਅਪਡੇਟ ਅਸੀਂ ਲੈ ਕੇ ਆਈਏ, ਤੁਹਾਨੂੰ ਲਾਈਵ ਆ ਕੇ ਦੱਸੀਏ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਆਈ ਹੈ, ਕਿੰਨੀ ਆਈ ਹੈ ਅਤੇ ਕਿਹੜੇ ਜ਼ਿਲ੍ਹੇ ਦੀ ਕੋਈ ਅਪਡੇਟ ਹੈ, ਉਹ ਲਾਈਵ ਆ ਕੇ ਦੱਸੀਏ ਜਾਂ ਤੁਹਾਨੂੰ ਅਸੀਂ ਪੋਸਟ ਪਾ ਕੇ ਸਾਂਝੀ ਕਰ ਦਈਏ ਗੱਲਬਾਤ, ਇਹ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਣਾ, ਇਸ ਵੀਡੀਓ ਦੇ ਥੱਲੇ ਕਮੈਂਟ ਕਰਨਾ ਔਰ ਤੁਸੀਂ ਹੈਸ਼ਟੈਗ ਲਗਾਉਣੇ ਆ ਵੱਧ ਤੋਂ ਵੱਧ। ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਹੈ ਕਿ ਜਿਹੜੀ ਪੈਨਸ਼ਨ ਹੈਗੀ ਹੈ ਉਹ ਜਲਦ ਤੋਂ ਜਲਦ ਜਾਰੀ ਕੀਤੀ ਜਾਵੇ, ਕਿਉਂਕਿ ਲਾਭਪਾਤਰੀ ਕਈ ਐਸੇ ਨੇ, ਕਈਆਂ ਦੀਆਂ ਦਵਾਈਆਂ ਖਤਮ ਹੋਈਆਂ ਹੋਈਆਂ ਨੇ, ਕਈ ਕਈਆਂ ਦੇ ਹੋਰ ਵੀ ਆਪਣੇ ਕੰਮਕਾਰ ਉਲੀਕੇ ਹੁੰਦੇ ਨੇ, ਕਈਆਂ ਦੇ ਰਾਸ਼ਨ ਖਤਮ ਨੇ ਘਰ 'ਚ। ਕਈ ਸਾਡੇ ਐਸੇ ਲਾਭਪਾਤਰੀ ਨੇ ਜਿਹੜੇ ਬਹੁਤ ਕਹਿ ਕਹਿ ਲਈਏ ਕਿ ਸਮੇਂ ਦੀ ਮਾਰ 'ਚ ਗੁਜ਼ਰ ਰਹੇ ਨੇ ਅਤੇ ਉਹਨਾਂ ਦਾ ਜਿਹੜਾ ਗੁਜ਼ਾਰਾ ਭੱਤਾ ਹੈ ਉਹ ਪੈਨਸ਼ਨ ਦੇ ਸਿਰ 'ਤੇ ਚੱਲਦਾ। ਇਸ ਲਈ ਅਸੀਂ ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜਲਦ ਤੋਂ ਜਲਦ ਜਿਹੜੀ ਆ ਪੈਨਸ਼ਨਾਂ ਜਾਰੀ ਕੀਤੀਆਂ ਜਾਣ। ਕਮੈਂਟ ਤੁਸੀਂ ਥੱਲੇ ਜ਼ਰੂਰ ਕਰਨਾ ਜੇ ਤੁਸੀਂ ਚਾਹੁੰਦੇ ਆ ਅਸੀਂ ਵੀਡੀਓ ਲੈ ਕੇ ਆਈਏ ਸ਼ਾਮ ਦੀ ਅਪਡੇਟ ਲਈ, ਅਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਡੇ ਕੋਈ ਸਵਾਲ ਕੁਐਸਚਨ ਹੈ ਉਹਦੇ ਤੁਸੀਂ ਕਮੈਂਟ ਦੇ ਵਿੱਚ ਉਹ ਵੀ ਪੁੱਛ ਸਕਦੇ ਆ। ਇਜਾਜ਼ਤ ਦਿਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।